ਕੱਢ ਦੇ। ਵੈਸੇ ਤੇ ਉਹਨਾਂ ਦੇ ਐਸਾ ਭੈ ਕੋਈ ਹੈ ਹੀ ਨਹੀਂ ਸੀ। ਜਿਨ੍ਹਾਂ ਨੂੰ ਮਰਨ ਦਾ ਇੰਨਾ ਚਾਅ ਹੋਵੇ, ਉਹਨਾਂ ਦੀ ਸ਼ਹਾਦਤ ਪੜ੍ਹੋ ਤੇ ਡਰ ਤੇ ਬੰਦੇ ਨੂੰ ਜ਼ਿਆਦਾ ਮਰਨ ਦਾ ਹੀ ਲੱਗਦਾ, ਕਿਤੇ ਮਰ ਨਾ ਜਾਵਾਂ, ਸਰੀਰ ਸਾਥ ਨਾ ਛੱਡ ਜਾਵੇ। ਹੋਰ ਤੇ ਕੋਈ ਦੁਨੀਆ ਦੇ ਇੰਨੇ ਵੱਡੇ ਡਰ ਨਹੀਂ ਹੁੰਦੇ। ਸਾਹਿਬ ਵੀ ਇਸੇ ਵੱਲ ਇਸ਼ਾਰਾ ਕਰਦੇ ਕਿ ਟਿੱਡੀ ਦਲ ਪਿੱਛੇ ਆ ਰਿਹਾ, ਤੁਹਾਨੂੰ ਡਰਨ ਦੀ ਲੋੜ ਨਹੀਂ ਹੈ, ਤੁਹਾਨੂੰ ਕੋਈ ਨਹੀਂ ਦੇਖ ਸਕੇਗਾ, ਤੁਸੀਂ ਆਪਣੀ ਰਮਜ ਵਿੱਚ ਚਲੇ ਜਾਓ, ਤੁਰੇ ਜਾਓ। ਤੇ ਪੈਦਲ ਹੀ ਸਨ, ਚਲੇ ਜਾਓ। ਭਾਈ ਮਨੀ ਸਿੰਘ ਗੁਰੂ ਕੇ ਮਹਿਲਾਂ ਨਾਲ ਗਿਆ ਪਿਆਰੇ। ਇੱਕ ਤੇ ਇਹ ਹਿੱਸਾ ਹੋ ਗਿਆ। ਦੂਜਾ, ਮਾਤਾ ਸਤਿਕਾਰਯੋਗ ਮਾਤਾ ਗੁਜਰੀ ਜੀ ਨੂੰ ਕਹਿਣ ਲੱਗੇ, ਮਾਤਾ ਜੀ ਤੁਸੀਂ ਆ ਛੋਟੇ ਸਾਹਿਬਜ਼ਾਦਿਆਂ ਨੂੰ ਨਾਲ ਲਓ, ਘੋੜੇ ਤੇ ਬਿਠਾਓ ਤੇ ਤੁਸੀਂ ਹੌਲੀ ਹੌਲੀ ਆ ਨਦੀ ਦੇ ਕਿਨਾਰੇ ਕਿਨਾਰੇ ਇਸ ਦਿਸ਼ਾ ਵੱਲ ਨੂੰ ਚਲੇ ਜਾਓ। ਹੱਥੀਂ ਤੋਰਿਆ। ਬਾਕੀ ਜਿੰਨੀ ਸੈਨਿਕ ਸਨ, ਸਿੱਖ ਸਨ, ਉਹਨਾਂ ਨੂੰ ਕਿਹਾ ਵੀ ਆਓ ਅਸੀਂ ਇਸ ਸਰਸਾ ਨੂੰ ਪਾਰ ਕਰੀਏ। ਤਿੰਨਾਂ ਹਿੱਸਿਆਂ 'ਚ ਵੰਡਿਆ ਸੀ। ਮੈਂ ਕਹਿਣਾ ਇਹ ਚਾਹੁੰਦਾ ਸੀ ਕਿ ਕਿੰਨਾ ਵੀ ਮਾੜਾ ਸਮਾਂ ਕਿਉਂ ਨਾ ਹੋਵੇ, ਗੁਰੂ ਸਾਹਿਬਾਂ ਨੇ ਸਾਨੂੰ ਸਿਖਾਇਆ ਕਿ ਅੰਮ੍ਰਿਤ ਵੇਲਾ ਜ਼ਰੂਰ ਗੁਰੂ ਕੇ ਸਿੱਖਾ ਸੰਭਾਲ। ਤੇਰੀ ਹਯਾਤੀ ਜ਼ਿੰਦਗੀ ਜਿਹੜੀ ਤੈਨੂੰ ਮਿਲੀ ਏ, ਇਹ ਤਾਂ ਹੀ ਸਫਲ ਹੋ ਸਕਦੀ ਜੇ ਤੂੰ ਅੰਮ੍ਰਿਤ ਵੇਲਾ ਸੰਭਾਲੇਂਗਾ। ਤੇ ਇਹੀ ਨਿਯਮਾਵਲੀ ਮਰਿਆਦਾ ਇਹੀ ਹੈ ਨਾ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉੱਠ ਹਰ ਨਾਮ ਧਿਆਵੈ, ਉਦਮ ਕਰੇ ਭਲਕੇ ਪਰਭਾਤੀ ਇਸ਼ਨਾਨ ਕਰੇ। ਅੰਮ੍ਰਿਤਸਰ ਦਾ ਮਤਲਬ ਹੈ ਸਵੇਰੇ ਸਵਖਤੇ ਇਸ਼ਨਾਨ ਕਰੇ। ਇਹ ਅੰਮ੍ਰਿਤਸਰ ਨਗਰੀ ਜਿਹੜੀ ਗੁਰੂ ਰਾਮਦਾਸ ਜੀ ਦੀ, ਉਹ ਨਹੀਂ ਨਾਮ ਇੱਥੇ। ਅੰਮ੍ਰਿਤਸਰ ਦਾ ਮਤਲਬ ਹੈ ਸਵੇਰੇ ਅੰਮ੍ਰਿਤ ਵੇਲੇ ਸਵਖਤੇ ਹੀ ਇਸ਼ਨਾਨ ਕਰਨਾ। ਤੇ ਰਹਿਤ ਮਰਿਆਦਾ ਸਿੱਖ ਦੀ ਸਿੱਖ ਨੂੰ ਪਤਾ ਹੋਣੀ ਚਾਹੀਦੀ, ਤਾਂ ਹੀ ਇਹ ਸਿੱਖ ਅਖਵਾਉਣ ਦਾ ਹੱਕ ਰੱਖਦਾ। ਤੋ ਆਪਾਂ ਬੇਨਤੀ ਆਪ ਜੀ ਦੇ ਚਰਨਾਂ ਵਿੱਚ ਗੁਰੂ ਪਿਆਰਿਓ ਅਸੀਂ ਇਸ ਲਈ ਕਰੇ ਸੀ ਕਿ ਗੁਰੂ ਜਦੋਂ ਪਸੀਜਦਾ ਤੇ ਐਸੀ ਦਾਤ ਦਿੰਦਾ ਨਾ, ਉਹ ਦਾਤ ਜਿਹੜੀ ਏ ਇਹ ਮਨੁੱਖਾ ਦੇਹ ਨੂੰ ਸਫਲ ਕਰ ਦਿੰਦੀ ਹੈ।